ਝੂਠ ਬੋਲੀ ਨਾ, ਘੱਟ ਤੋਲੀ ਨਾ, ਦਗਾ ਕਿਸੇ ਨਾਲ ਕਮਾਈ ਨਾ। ਪਾਟੀਆਂ ਲੀਰਾਂ ਚ ਵੀ ਕਈ ਅਮੀਰ ਹੁੰਦੇ, ਬੁੱਲੇ ਸ਼ਾਹ ਹਾਸਾ ਕਦੇ ਵੀ ਕਿਸੇ ਦਾ ਉਡਾਈ ਨਾ। ਬੱਚਾ ਹੈ ਯਤੀਮ ਮਾੜਾ, ਲਾਲਚੀ ਹਕੀਮ ਮਾੜਾ, ਬਹੁਤਾ ਹੈ ਯਕੀਨ ਮਾੜਾ, ਕਿਸੇ ਤੇ ਨਾ ਕਰੀਏ। ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਤੇ ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਸਭ ਨੇ ਹੋਣਾ ਮਿੱਟੀ ਦੀ ਢੇਰੀ। ਤੁਰ ਜਾਣਾ ਛੱਡ ਕੇ ਸੱਜਣਾ, ਹੱਸਦਾ ਵਸਦਾ ਵਿਹੜਾ, ਆਉਣਾ ਤੇ ਬਸ ਜਾਣਾ ਇੱਥੋਂ, ਦੁਨੀਆ ਚਾਰ ਦਿਨਾਂ ਦਾ ਮੇਲਾ। ਤੇ ਰੋਗਾਂ ਵਿੱਚੋਂ ਰੋਗ ਅਨੋਖਾ, ਜਿਸ ਦਾ ਨਾਮ ਗਰੀਬੀ। ਔਖੇ ਵੇਲੇ ਛੱਡ ਜਾਂਦੇ ਨੇ ਰਿਸ਼ਤੇਦਾਰ ਕਰੀਬੀ। ਤੇ ਜਾਤਾਂ ਦਾ ਤੂੰ ਮਾਨ ਕਰੀ ਨਾ, ਕੱਢਦੇ ਸਭ ਭੁਲੇਖੇ। ਬੁੱਲੇ ਵਰਗੇ ਕੰਜਰਾਂ ਦੇ ਘਰ ਮੈਂ ਸੌਦਾ ਢੋਂਦੇ ਵੇਖੇ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀ। ਬੁੱਲੇ ਸ਼ਾਹ ਭਾਵੇਂ ਯਾਰ ਕਿੰਨਾ ਵੀ ਗਰੀਬ ਹੋਵੇ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ। ਤੇ ਆ ਬੁੱਲਿਆ ਚਰਖਾ ਕੱਤੀਏ, ਕੱਤੀਏ ਸਾਹਾਂ ਦੀ ਪੌਣੀ ਨੂੰ, ਰੱਬ ਤਾਂ ਤੇਰੇ ਅੰਦਰ ਵਸਦਾ, ਕੀ ਕਰਨਾ ਲਾ ਕੇ ਧੂਣੀ ਨੂੰ, ਕੀ ਕਰਨਾ ਲਾ ਕੇ ਧੂਣੀ ਨੂੰ। ਤੇ ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇ ਮੇਰਾ ਮੇਰਾ, ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇ ਮੇਰਾ ਮੇਰਾ, ਕੀ ਲੈ ਆਇਆ ਸੀ ਇੱਥੇ ਦੱਸ ਕੀ ਬੁੱਲਿਆ ਤੇਰਾ। ਮੰਗ ਕੇ ਪਾਈਏ ਕੱਜ ਨਹੀਂ ਹੁੰਦਾ, ਲੁੱਟ ਕੇ ਖਾਈਏ ਰੱਜ ਨਹੀਂ ਹੁੰਦਾ। ਬਾਝ ਇਸ਼ਕ ਦੇ ਕਾਬੇ ਜਾਈਏ, ਪੈਂਡਾ ਹੁੰਦਾ ਹੱਜ ਨਹੀਂ ਹੁੰਦਾ। ਤੇ ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। ਬੁੱਲੇ ਸ਼ਾਹ ਰੱਬ ਉਹਨੂੰ ਮਿਲਦਾ ਜੋ ਨਫਸ ਆਪਣੇ ਨੂੰ ਮਾਰੇ, ਜੋ ਨਫਸ ਆਪਣੇ ਨੂੰ ਮਾਰੇ।
ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ। ਬੁੱਲ੍ਹਿਆ, ਡਰ ਉਹਨਾਂ ਦੇ।